ਕਹਿੰਦੇ ਵੀ 6 ਲੱਖ ਡਾਲਰ ਦਾ ਇੱਕ ਖਰਚਾ ਹੈ ਇੱਕ ਟੂਰਨਾਮੈਂਟ ਜਿਹੜਾ ਹੁੰਦਾ ਵਾ ਇਕੱਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Love Randhawa, YouTube channel ਬਣਾਇਆ, ਅੱਜ ਪਹਿਲੀ ਵੀਡੀਓ ਪਾਉਣ ਲੱਗੇ ਆ। ਪਹਿਲਾਂ ਵੀ ਪਾਉਂਦੇ ਰਹੇ, ਸ਼ੋਰਟਸ ਹੀ ਪਾਉਂਦੇ ਰਹੇ ਆ। ਤੇ ਅੱਜ ਗੱਲ ਕਰਨੀ ਆ ਆਪਾਂ ਕਬੱਡੀ ਤੇ, ਹੈ ਨਾ। ਕਬੱਡੀ ਤੁਹਾਨੂੰ ਪਤਾ Canada ਦੇ ਵਿੱਚ ਬੰਦ ਹੋ ਗਈ ਆ 2026 ਦਾ ਸੀਜ਼ਨ। ਅਸੀਂ ਵੀ ਚਾਹੁਣ ਵਾਲਿਆਂ 'ਚੋਂ ਇੱਕ ਆ, ਕਬੱਡੀ ਦੇ ਦਰਸ਼ਕ ਆ, ਬਹੁਤ ਪਿਆਰ ਕਰਦੇ ਆ ਕਬੱਡੀ ਨੂੰ ਤੇ ਹਰ ਸੀਜ਼ਨ ਦਾ ਹਰ ਮੈਚ ਵੇਖੀਦਾ ਤਕਰੀਬਨ, ਕੋਈ ਮੈਚ ਛੱਡੀਦਾ ਨਹੀਂ ਆ। ਇਹ ਦੁੱਖ ਲੱਗਾ ਸੁਣ ਕੇ ਵੀ ਐਤਕੀ 2026 ਦੇ ਵਿੱਚ ਕਬੱਡੀ ਨਹੀਂ ਹੋਣ ਲੱਗੀ। ਪਰ ਇਹਦੇ ਕਈ ਰੀਜ਼ਨ ਆ ਹੁਣ ਕਿਉਂ ਨਹੀਂ ਲੱਗੀ ਕਬੱਡੀ, ਹੈ ਨਾ। ਕਈ ਸਵਾਲ ਉੱਠਦੇ ਆ। ਫੈਡਰੇਸ਼ਨ ਨੇ ਸਾਰੀਆਂ ਨੇ ਲੰਡਨ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਆ, ਵਰਲਡ ਦੀਆਂ ਫੈਡਰੇਸ਼ਨਸ ਸਾਰੀਆਂ ਜਿਹੜੀਆਂ ਉੱਥੇ ਹਾਜ਼ਰ ਹੋਈਆਂ। ਆਪਣਾ ਆਸਟ੍ਰੇਲੀਆ ਦੀ ਤੇ I think New Zealand ਦਾ ਮੈਨੂੰ ਪਤਾ ਨਹੀਂ, ਬਾਕੀ ਤੇ ਤਕਰੀਬਨ ਇੰਗਲੈਂਡ, ਯੂਰਪ, Canada, America, ਇਹਨਾਂ ਦੀਆਂ ਫੈਡਰੇਸ਼ਨਾਂ ਜਿਹੜੀਆਂ, ਇਹਨਾਂ ਨੇ ਤੇ ਫੈਸਲਾ ਕੀਤਾ ਆ। ਜਿਹੜਾ ਇਨੀਸ਼ੀਏਟਿਵ ਸੀ ਉਹ ਆਪਣਾ BC federation ਨੇ ਚੱਕਿਆ ਸੀ ਸਭ ਤੋਂ ਪਹਿਲਾਂ ਕਬੱਡੀ। ਤੁਹਾਨੂੰ ਪਤਾ BC ਦੇ ਵਿੱਚ ਬੜੀ ਭਾਰੀ ਕਬੱਡੀ ਹੁੰਦੀ ਰਹੀ ਪਹਿਲੋਂ। ਤੇ ਆਹ ਪਿਛਲਾ ਸੀਜ਼ਨ ਵੀ ਜਿਹੜਾ ਵੇਖਿਆ ਆਪਾਂ 2025 ਦਾ BC season, ਉਹ ਐਡਾ ਗੁੱਡ ਨਹੀਂ ਰਿਹਾ। ਲਾਈਕ ਪਲੇਅਰ ਬਹੁਤ ਜ਼ਿਆਦਾ ਇੱਧਰ ਉੱਧਰ ਹੋਏ, ਤੁਹਾਨੂੰ ਪਤਾ ਵਾ ਜਿੱਦਾਂ ਪਹਿਲਾਂ BC 'ਚ ਆਪਣਾ ਜਿਹੜੀ ਸ਼ੀਲੂ ਹੋਣੀ ਉਹ ਡਿਫਰੈਂਟ ਟੀਮ 'ਚ ਖੇਡਦੇ ਸੀ, ਲਾਲੀ ਢੇਸੀ ਹੋਣਾਂ ਦੀ ਟੀਮ ਸੀ ਜਿਹੜੀ, ਯਾਦੇ ਹੋਣਾਂ ਦੀ। ਤੇ ਐਤਕੀ ਸ਼ੀਲੂ ਹੋਣੀ ਵੀ ਸਾਰੇ ਜਾਣੇ ਉਹ ਐਬਟਸਫੋਰਡ 'ਚ ਗਏ, ਬੜੀ ਭਾਰੀ ਟੀਮ ਬਣੀ ਸੀ ਐਬਟਸਫੋਰਡ ਦੀ, ਹੈ ਨਾ। ਤੇ ਪਤਾ ਨਹੀਂ ਉੱਥੋਂ ਦੇ ਪ੍ਰਮੋਟਰਾਂ ਦਾ ਜੋ ਵੀ ਹੋਊਗਾ, ਜਿਹਨੇ ਬਾਏ ਕਰ ਲਿਆ ਨਾ, ਆਕਸ਼ਨ 'ਤੇ ਹੁੰਦੀ ਤੁਹਾਨੂੰ ਪਤਾ ਪਲੇਅਰਾਂ ਦੀ। ਪਰ ਇੱਥੇ ਕਈ ਚੀਜ਼ਾਂ ਬਹੁਤ ਮੈਟਰ ਕਰਦੀਆਂ ਪਲੇਅਰਾਂ ਦੇ ਲਈ ਵੀ ਯਾਰ। ਸਾਰੇ ਮਾੜੇ ਨਹੀਂ ਪਲੇਅਰ, ਸਾਰੇ ਪ੍ਰਮੋਟਰ ਵੀ ਨਹੀਂ ਮਾੜੇ। ਤੇ ਰੀਜ਼ਨ ਕੀ ਆ, ਆਪਾਂ ਗੱਲ ਕਰਦੇ ਹਾਂ ਰੀਜ਼ਨਾਂ 'ਤੇ, ਹੈ ਨਾ। ਸਭ ਤੋਂ ਪਹਿਲਾਂ ਜੇ ਮੈਂ ਰੀਜ਼ਨ ਵੇਖਾਂ ਤੇ ਜਿਹੜਾ ਉਹਨਾਂ ਨੇ ਕਿਹਾ ਵੀ ਇਹ ਇਕੋਨਮਿਕ ਹਾਲਤ ਤੁਹਾਨੂੰ ਪਤਾ ਕਿੱਦਾਂ ਚੱਲਣ ਦਿਆ Canada, ਬਿਜ਼ਨਸ ਸਾਰੇ ਡਾਊਨ ਜਾ ਰਹੇ ਆ। ਤੇ ਜਿਹੜਾ Canada ਦੇ ਵਿੱਚ ਟਰੱਕਿੰਗ ਟਰੁਕਿੰਗ ਦਾ ਵੀ ਮੰਦਾ ਹਾਲ ਆ। ਓਬਵੀਅਸਲੀ ਗੱਲ ਹੈ ਯਾਰ, ਜੇਬਾਂ 'ਚੋਂ ਪੈਸੇ ਲਾਉਣੇ ਬੜੇ ਔਖੇ ਆ, ਪ੍ਰਮੋਟਰਾਂ ਨੂੰ ਸਵਾਲ ਕਰਨੇ ਬੜੇ ਸੌਖੇ ਆ। ਆਹ ਜਿਹੜੇ ਕਬੱਡੀ ਕੱਪ ਹੁੰਦੇ ਆ, ਲੋਕਾਂ ਨੂੰ ਲੱਗਦਾ ਵੀ ਕਿਤੇ ਇਹ ਪ੍ਰਮੋਟਰ, ਕਈ ਕਈ ਮੈਨੂੰ ਸਵਾਲ ਪੁੱਛ ਲੈਂਦੇ ਹੁੰਦੇ ਵੀ ਯਾਰ ਇਹ ਪੈਸੇ ਬਣਾਉਂਦੇ, ਪ੍ਰਮੋਟਰਾਂ ਨੂੰ ਬਣਦਾ ਕੁਝ? ਕੁਛ ਨਹੀਂ ਬਣਦਾ ਪ੍ਰਮੋਟਰਾਂ ਨੂੰ, ਸਿਰਫ ਉਹ ਨਾਂ ਲਈ ਕਬੱਡੀ ਕਰਾਉਂਦੇ, ਉਹਨਾਂ ਨੂੰ ਨਾਂ ਦੀ ਆ ਵੀ ਸਾਡਾ ਨਾਂ ਹੋਏ। ਕੁਝ ਨਹੀਂ, ਉਹ ਇੱਕ ਪ੍ਰਮੋਟ ਕਰਦੇ, ਕੋਈ ਉਹ ਘਰੇ ਨਹੀਂ ਖੜਨ ਦੇ। ਕਈ ਪ੍ਰਮੋਟਰ ਇਹੋ ਜਿਹੇ ਵੀ ਆਪ ਉਹ ਚੀਜ਼ ਨਹੀਂ ਐਡੀ ਲੈਂਦੇ ਜਿੰਨੀ ਉਹ ਕਬੱਡੀ ਵਾਲਿਆਂ ਨੂੰ ਲੈ ਕੇ ਦਿੰਦੇ। ਤੇ ਇਹਨਾਂ ਨੇ ਮੇਨ ਰੀਜ਼ਨ ਜਿਹੜਾ ਕਬੱਡੀ ਵਾਲਿਆਂ ਨੇ ਇਹ ਰੱਖਿਆ ਵੀ ਜਿਹੜਾ ਆ ਬਿਜ਼ਨਸ ਬਹੁਤ ਜ਼ਿਆਦਾ ਡਾਊਨ ਚੱਲ ਰਿਹਾ ਤੇ ਪਲੇਅਰਾਂ ਦੀਆਂ ਇੱਛਾਵਾਂ ਜਿਹੜੀਆਂ ਫੁੱਲਫਿਲ ਨਹੀਂ ਹੋ ਰਹੀਆਂ, ਹੈ ਨਾ, ਉਹਨਾਂ ਦੀ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ ਸਾਡੇ ਕੋਲੋਂ। ਅਸਲ ਦੇ ਵਿੱਚ ਨਾ ਕਬੱਡੀ ਯਾਰ ਆਹ ਥੋੜ੍ਹੇ ਜਿਹੇ ਚਿਰ 'ਚੋਂ ਵੇਖੀ ਬਹੁਤ ਮਹਿੰਗੀ ਹੋ ਗਈ ਕਬੱਡੀ, ਬਹੁਤ ਜ਼ਿਆਦਾ। ਹਰੇਕ ਪਲੇਅਰ ਮੈਨੂੰ ਲੱਗਦਾ ਕੋਈ 25-30 ਹਜ਼ਾਰ ਤੋਂ ਥੱਲੇ ਪਲੇਅਰ ਨਹੀਂ ਕੋਈ ਚੰਗਾ ਆਉਂਦਾ ਹੁਣ ਅੱਜ ਕੱਲ੍ਹ। ਅਤੇ ਕੋਈ ਜਿਹੜੇ ਐਕਸਟਰਾ ਪਲੇਅਰ ਆ, ਸ਼ੀਲੂ ਵਰਗੇ ਹੋ ਗਏ, ਲਾ ਲਓ 70-70 ਹਜ਼ਾਰ ਵਾਲਾ ਪਲੇਅਰ ਵੀ ਹੈਗਾ ਕਬੱਡੀ ਦੇ ਵਿੱਚ। ਹੁਣ ਪਤਾ ਨਹੀਂ ਆਪਾਂ ਨੂੰ ਕੁਝ ਅੰਦਾਜ਼ਨ ਲਾ ਰਿਹਾ ਵਾਂ ਜਿਹੜਾ ਹੈ ਨਾ। ਮੈਨੂੰ ਭਾਜੀ ਹੁਣੀ ਮਿਲੇ ਸੀ ਆਪਣਾ ਫੈਡਰੇਸ਼ਨ ਦੇ ਪਿਛਲੇ 2024 ਸੀਜ਼ਨ ਦੇ ਜਿਹੜੇ ਪ੍ਰਧਾਨ ਰਹੇ ਸੀ, ਮੇਰੀ ਉਹਨਾਂ ਨਾਲ ਗੱਲ ਹੋਈ, ਮੈਨੂੰ ਕਹਿੰਦੇ ਵੀ ਇੱਦਾਂ ਹੀ ਗੱਲਾਂ ਚੱਲਣ ਦੀਆਂ ਸੀ। ਉਹ ਕਹਿੰਦੇ ਵੀ $6 ਲੱਖ ਦਾ ਇੱਕ ਖਰਚਾ ਹੈ ਇੱਕ ਟੂਰਨਾਮੈਂਟ ਜਿਹੜਾ ਹੁੰਦਾ ਵਾ। ਇਕੱਲੇ ਟੂਰਨਾਮੈਂਟ ਦੀ ਗੱਲ ਕਰਦੇ ਆ, ਜਿਹੜੀਆਂ ਟੀਮਾਂ ਬਣਦੀਆਂ ਉਹ ਤਾਂ ਬਣਨੀਆਂ ਬਣਨੀਆਂ ਵਾ, ਜਿੰਨੇ ਜਿੰਨੇ 'ਚ ਪਲੇਅਰ ਖਰੀਦਿਆ। ਇੱਕ ਟੀਮ ਬਣਨੀ, ਉਹ ਪ੍ਰਮੋਟਰ ਲਾ ਲਓ ਜੇ 2026 ਦਾ ਸੀਜ਼ਨ ਖੇਡਣਾ, 2025 'ਚ ਉਹਨਾਂ ਨੂੰ ਫੋਨ ਘੁਮਾਉਣੇ, ਕਿੱਦਾਂ ਕਰਨਾ ਆ, ਆਪਣਾ ਡਿਸਾਈਡ ਹੋਣਾ, ਪ੍ਰਾਈਸ ਡਿਸਾਈਡ ਹੋਣਾ ਆ, 100 ਵਿੱਚ ਗੱਲਾਂ ਆਉਂਦੀਆਂ ਆ, ਕਿੱਧਰੋਂ ਖੇਡਣਾ। ਕਈ ਪਲੇਅਰ ਹੈ ਨਾ ਪੈਸੇ ਵੱਧ ਮੰਗ ਕਰ ਲੈਂਦੇ ਆ, ਕਈ ਵਾਰੀ ਚਲੋ ਅਗਲੇ ਖਰੀਦ ਲੈਂਦੇ, ਕਈ ਵਾਰੀ ਛੱਡਣਾ ਪੈਂਦਾ ਜਾਂ ਪਲੇਅਰ ਦੂਸਰੀ ਕਲੱਬ 'ਚ ਚੱਲ ਜਾਂਦਾ ਆ ਹੈ ਨਾ। ਕੁਝ ਕੁ ਪਲੇਅਰ ਆ ਜਿਹੜੇ ਆਪਣੇ ਦੀਨ ਇਮਾਨ ਦੇ ਬੜੇ ਪੱਕੇ ਆ ਵੀ ਜਿਹੜੀ ਕਲੱਬ 'ਚ ਸ਼ੁਰੂ ਤੋਂ ਖੇਡਣ ਦੇ ਆ ਉਸੇ ਕਲੱਬ 'ਚ ਖੇਡੀ ਜਾਂਦੇ, ਜਿੱਦਾਂ ਖੁਸ਼ੀ ਵਰਗੇ ਹੋ ਗਏ। ਮਤਲਬ ਇਹ ਪੁਰਾਣੇ ਪਲੇਅਰ ਜਿਹੜੇ ਨਾ, ਇਹ ਇੰਨਾ ਪੈਸਾ ਵੀ ਨਹੀਂ ਰੱਖਦੇ। ਇਹ ਹੁਣ ਪੱਕਾ 14-14 ਸਾਲ ਹੋ ਗਏ ਇੱਕੇ ਟੀਮ 'ਚ ਖੇਡਣ ਦਾ, ਜਿੱਦਾਂ ਖੁਸ਼ੀ ਹੋ ਗਿਆ ਹੈ ਨਾ, ਸ਼ੁਰੂ ਤੋਂ ਹੀ ਇੱਕੇ ਟੀਮ ਆਪਣਾ, ਜਿੱਦਾਂ ਇੱਧਰ ਇੰਟਰਨੈਸ਼ਨਲ ਅਤੇ ਉੱਥੇ ਐਬਟਸਫੋਰਡ 'ਚ ਖੇਡਦੇ ਆ। ਇੱਦਾਂ ਕਈ ਪਲੇਅਰ ਕਈ ਕਲੱਬਾਂ ਨਾਲ ਜੁੜੇ ਆ, ਲਾ ਲਓ ਜਿੱਦਾਂ ਯਾਦਾ ਆ, ਉਹ ਆਪਣਾ ਇੱਧਰੋਂ ਬਰੈਂਪਟਨ ਨਾਲ ਜੁੜਿਆ ਹੈ ਨਾ, ਕਦੋਂ ਦਾ ਉਹ ਉੱਧਰ ਹੀ ਖੇਡਣ ਦਿਆ ਵਾ। ਪਾਲੇ ਹੋਣੀ ਜਿੱਦਾਂ ਪਹਿਲਾਂ ਸਰਹਾਲਾ ਰਣੂਆਂ ਦੀ ਟੀਮ ਬਣਦੀ ਰਹੀ, ਚਲੋ ਸ਼ੁਰੂ ਤੋਂ ਉੱਧਰ ਖੇਡਦੇ ਰਹੇ ਆ। ਅਤੇ ਪਾਲਾ ਚਲੋ ਪਹਿਲਾਂ ਬੈਨ ਰਿਹਾ, ਹੁਣ Canada ਖੇਡਣ ਲੱਗਾ, ਨਹੀਂ ਤਾਂ ਉਹ ਵੀ ਇੱਕੇ ਕਲੱਬ 'ਚ ਖੇਡਦਾ ਰਹਿਣਾ ਸੀ ਉਹਨੇ ਵੀ, ਜਿੱਥੋਂ ਤੱਕ ਮੇਰਾ ਖਿਆਲ ਆ। ਇਹ ਪਲੇਅਰ ਜਿਹੜੇ ਆ, ਪਰ ਹੁਣ ਜਿਹੜੇ ਨਵੇਂ ਪਲੇਅਰ ਆ, ਮੈਂ ਚਲੋ ਨਾ ਆਪਾਂ ਕੀ ਲੈਣਾ, ਕਈ ਪਲੇਅਰ ਜਿੱਦਾਂ ਆਉਣਾ ਅਤੇ ਉਹਨਾਂ ਦਾ ਸਿਸਟਮ ਇਹ ਆ ਨਵੇਂ ਪਲੇਅਰਾਂ ਦਾ ਵੀ ਸਾਨੂੰ ਪੈਸਾ ਕਿੱਧਰੋਂ ਵੱਧ ਮਿਲਦਾ, ਜਿੱਧਰੋਂ ਪੈਸਾ ਵੱਧ ਮਿਲ ਗਿਆ ਉੱਧਰ ਉਹਨਾਂ ਨੇ ਚੱਲ ਜਾਣਾ। ਫਿਰ ਜੇ ਕਿਤੇ ਸੱਟ ਸੁੱਟ ਲੱਗ ਗਈ, ਫਿਰ ਕਹਿੰਦੇ ਕਲੱਬਾਂ ਖੜ੍ਹਦੀਆਂ ਨਹੀਂ। ਵੇਖੋ, ਇੱਕ ਸਿੱਧੀ ਜਿਹੀ ਸਿੰਪਲ ਜਿਹੀ ਗੱਲ ਆ, ਜਦੋਂ ਆਪਾਂ ਕਿਸੇ ਕੋਲ ਕੰਮ ਲੈਂਦੇ ਹਾਂ ਨਾ, ਆਪਾਂ ਉਹਨਾਂ ਨੂੰ ਪੇ ਕਰਦੇ ਹਾਂ। ਜਦੋਂ ਆਪਾਂ ਨਹੀਂ ਪੇ ਕਰਦੇ, ਉਹ ਸਾਨੂੰ ਕੰਮ ਨਹੀਂ ਦਿੰਦੇ। ਘਰੇ ਮਿਸਤਰੀ ਲਾਉਣਾ, ਜੇ ਉਹਨੂੰ ਆਪਾਂ ਦਿਹਾੜੀ ਦੇਵਾਂਗੇ ਤਾਂ ਉਹ ਬੰਦਾ ਇੱਟਾਂ ਲਾਊਗਾ, ਠੀਕ ਹੈ। ਜੇ ਆਪਾਂ ਉਹਨੂੰ ਦਿਹਾੜੀ ਨਹੀਂ ਦੇਵਾਂਗੇ ਤਾਂ ਉਹ ਇੱਟਾਂ ਨਹੀਂ ਲਾਊਗਾ। ਹੁਣ ਜਿਹੜੇ ਕਬੱਡੀ ਪਲੇਅਰ ਆ, ਓਬਵੀਅਸਲੀ ਗੱਲ ਕਹਿੰਦੇ ਲੈ ਪੁਆਇੰਟ ਜਿੰਨਾ ਤੱਕ ਪੁਆਇੰਟ, ਬਰੋ ਪੁਆਇੰਟ ਕਰਕੇ ਉਹ ਤੁਹਾਨੂੰ ਪੇ ਕਰਦੇ ਆ। ਹੁਣ ਕਈ ਆ, ਹੁਣ ਮੈਂ ਐਗਜ਼ਾਮਪਲ ਦਿੰਦਾ, ਜੇ ਤੁਸੀਂ ਕਹਿੰਦੇ ਪ੍ਰਮੋਟਰ ਹੀ ਸਾਰੇ ਮਾੜੇ, ਲਾ ਲਓ ਪ੍ਰਮੋਟਰ। ਹੁਣ ਧਨੋਏ ਕੱਪ ਹੁੰਦਾ ਹੁੰਦਾ ਸੀ ਜਿਹੜਾ ਹੈ ਨਾ, ਪ੍ਰਮੋਟਰ ਦੀ ਮੈਂ ਪਿੱਛੇ ਜਿਹੇ ਵੀਡੀਓ ਸੁਣੀ, ਆਪਣਾ ਮੇਰਾ ਪਿੰਡ ਪੰਜਾਬ ਵਾਲੇ ਪੇਜ ਨੇ ਉਹਦੀ ਇੰਟਰਵਿਊ ਕੀਤੀ ਬੜੀ ਵਧੀਆ। ਉਹ ਬੰਦੇ ਬੜਾ ਤਗੜੇ ਕੱਪ ਕਰਾਉਂਦੇ ਹੁੰਦੇ ਸੀ ਬਹੁਤ ਜ਼ਿਆਦੇ। ਅੱਜ ਉਹ ਬੰਦਾ ਇਕੱਲਾ ਬੈਠਾ, ਕਿੰਨੇ ਕੁ ਪਲੇਅਰ ਉਹਦੇ ਕੋਲ ਜਾ ਕੇ ਪੁੱਛਦੇ ਆ, ਭਾਜੀ ਕੀ ਹਾਲ ਚਾਲ ਆ, ਕੀ ਹਿਸਾਬ ਕਿਤਾਬ ਆ। ਕੱਲ੍ਹ ਹੀ ਉਹਨਾਂ, ਕਿਉਂਕਿ ਉਹਨੇ ਪੈਸੇ ਨਹੀਂ ਦੇਣੇ ਹੁਣ ਪਹਿਲਾਂ ਜਿਹੜੇ ਖੇਡਦੇ ਰਹੇ, ਹੁਣ ਜਾਂਦੇ ਉਹਦੇ ਕੋਲ।
ਪ੍ਰਮੋਟਰਾਂ ਨੂੰ ਵੀ ਨਹੀਂ ਫਿਰ ਕੋਈ ਪੁੱਛਦਾ। ਜੇ ਗੱਲ ਕਰਦੇ ਨਾ ਪਲੇਅਰਾਂ ਨੂੰ ਨਹੀਂ ਪੁੱਛਦਾ ਕੋਈ, ਤੇ ਪ੍ਰਮੋਟਰਾਂ ਨੂੰ ਫਿਰ ਕੌਣ ਪੁੱਛਦਾ ਬਾਅਦ 'ਚ? ਇਹ ਤੇ ਪੈਸੇ ਦੀ ਗੇਮ ਆ ਸਾਰੀ। ਜਿੰਨਾ ਤੀਕਰ ਕੋਈ ਕਿਸੇ ਦੇ ਨਾਲ, ਹਰੇਕ ਬੰਦਾ ਇੱਕ ਦੂਜੇ ਨਾਲ ਲਿੰਕ ਅਪ, ਕਿਸੇ ਰੀਜ਼ਨ ਕਰਕੇ ਲਿੰਕ ਅਪ ਆ। ਪਲੇਅਰ ਪ੍ਰਮੋਟਰ ਨਾਲ ਤਾਂ ਲਿੰਕ ਅਪ ਆ ਵੀ ਪੈਸੇ ਮਿਲਣੇ ਆ ਤੇ ਖੇਡਣਾ ਇਹਨਾਂ ਵੱਲੋਂ। ਪ੍ਰਮੋਟਰ ਪਲੇਅਰ ਨਾਲ ਤਾਂ ਲਿੰਕ ਆ ਵੀ ਮੈਂ ਆਪਣੀ ਕਲੱਬ 'ਚ ਖਿਡਾਉਣਾ ਵਾ। ਤੇ ਇਹ ਤਾਂ ਬਿਜ਼ਨਸ ਆ, ਇੱਕ ਬਿਜ਼ਨਸ ਚੱਲ ਰਿਹਾ ਨਾ, ਇਹ ਪਿਓਰ ਬਿਜ਼ਨਸ ਆ। ਤੇ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਯਾਰ ਹੁਣ ਪੁਆਇੰਟ ਲੈਣੋਂ ਹਟ ਗਿਆ ਤੇ ਮੈਨੂੰ ਪੇ ਨਹੀਂ ਕਰਦੇ। ਹਾਂ, ਜੇ ਤੁਸੀਂ 14-15 ਸਾਲ ਕਬੱਡੀ 'ਚ ਖੇਡੇ ਜੇ, ਲਗਾਤਾਰ ਖੇਡੀ ਹੈ ਇੱਕ ਕਲੱਬ ਵੱਲੋਂ, ਫਿਰ ਤੁਹਾਡਾ ਫੈਮਿਲੀ ਰਿਲੇਸ਼ਨ ਬਣ ਗਿਆ, ਉਹ ਗੱਲ ਹੋਰ ਚੀਜ਼ ਆ। ਪਰ ਇੱਕ ਜੇ ਆਪਾਂ ਨੋਰਮਲ ਗੱਲ ਕਰੀਏ ਤੇ ਤੁਸੀਂ ਆਪੇ ਹਿਸਾਬ ਲਾਓ ਵੀ ਪ੍ਰਮੋਟਰ ਤੇ ਆਪਣਾ ਪਲੇਅਰ ਜਿਹੜੇ ਬਿਜ਼ਨਸ ਆ ਇੱਕ ਤਰੀਕੇ ਦੇ ਨਾਲ। ਹੁਣ ਜਿਹੜੇ Canada 'ਚ ਐਤਕੀ 2026 ਦਾ ਸੀਜ਼ਨ ਨਹੀਂ ਹੋ ਰਿਹਾ ਹਨਾ, ਪਹਿਲਾਂ ਤੇ BC ਵਾਲਿਆਂ ਨੇ ਕਿਹਾ ਸੀ ਆਪਣਾ ਉੱਥੋਂ ਦੇ ਪ੍ਰਮੋਟਰ ਲਾਲੀ ਢੇਸੀ, ਜਦੋਂ ਉਹਦੀ ਡੈਥ ਹੋਈ ਉਦੋਂ ਦੀ ਵੀ ਕਬੱਡੀ 'ਚ ਕਾਫੀ ਫਰਕ ਪੈ ਗਿਆ, BC ਦੀ ਜਿਹੜੀ ਕਬੱਡੀ ਸੀ। ਤੇ ਐਤਕੀ ਉੱਥੇ ਵੀ ਬੜੇ ਵੱਡੇ ਉਲਟ ਫੇਰ ਹੋਏ USA, ਤੁਹਾਨੂੰ ਪਤਾ ਆ। ਤੇ ਬੇ ਬੇ ਆਪਣਾ ਨਵੀਂ ਫੈਡਰੇਸ਼ਨ ਜਦੋਂ ਬਣੀ ਪਿਛਲੇ ਸਾਲ, ਉਸ ਤੋਂ ਬਾਅਦ ਐਤਕੀ ਵੀ ਕਈ ਪਲੇਅਰ ਛੱਡ ਕੇ ਗਏ ਆ, ਜਿੱਦਾਂ ਸ਼ੀਲੂ ਬੇਰੀਆ ਛੱਡ ਕੇ ਉੱਧਰ ਗਿਆ ਆ। ਕਈ ਕੁਛ ਚੱਲੀ ਜਾਂਦਾ ਕਬੱਡੀ ਦੇ ਵਿੱਚ ਹੈ ਨਾ, ਅਤੇ ਪਲੇਅਰਾਂ ਦੀਆਂ ਮੰਗਾਂ ਵੀ ਬਹੁਤ ਜ਼ਿਆਦੀਆਂ ਆ। ਮੈਂ ਆਪਣਾ ਕੰਸਟਰਕਸ਼ਨ ਦਾ ਕੰਮ ਕਰਦਾ, ਮੈਂ ਤਾਂ ਆਪ ਕਿਸੇ ਪ੍ਰਮੋਟਰ ਹੀ ਆ, ਉਹ ਵੀ ਕਬੱਡੀ ਦੇ ਵਿੱਚ ਇਨਵੋਲਵ ਬੰਦੇ, ਉਹਨਾਂ ਦੀ ਬੇਸਮੈਂਟ ਦਾ ਕੰਮ ਕਰਨ, ਉਹਨਾਂ ਮੈਨੂੰ ਦੱਸਿਆ ਸੀ, OKC ਦੇ ਕਬੱਡੀ ਕਲੱਬ ਦੇ ਬੰਦੇ ਸੀ ਉਹ। ਉਹ ਕਹਿੰਦੇ ਵੀ ਜਿਹੜੇ ਪਲੇਅਰ ਆ, ਜਦੋਂ ਪਲੇਅਰ ਆਉਂਦਾ ਪਹਿਲਾਂ ਤਾਂ ਉਹਨਾਂ ਦੀਆਂ ਟਿਕਟਾਂ ਖਰਚਣੀਆਂ, ਫਿਰ ਉਹਨਾਂ ਨੂੰ ਪੇ ਜਿਹੜਾ ਪਲੇਅਰ ਖਰੀਦਣਾ ਉਹ ਪੈਸਾ ਵੱਖਰਾ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿੰਮ ਦੀਆਂ ਮੈਂਬਰਸ਼ਿਪਾਂ ਲੈ ਕੇ ਦੇਣੀਆਂ, ਉਹਦੇ ਖਰਚੇ। ਜੇ ਕੋਈ ਗੱਡੀ ਨਹੀਂ ਚਲਾਉਂਦਾ ਜਾਂ ਗੱਡੀ ਚਲਾਉਂਦਾ, ਉਹਨੂੰ ਜਿੰਮ ਛੱਡ ਕੇ ਆਉਣਾ, ਜਿੰਮ ਲੈ ਕੇ ਆਉਣਾ। ਮਤਲਬ ਜਵਾਈਆਂ ਵਾਂਗੂ ਪਲੇਅਰਾਂ ਨੂੰ ਵੀ ਰੱਖਦੇ ਉਹ ਵੀ, ਮਤਲਬ ਪੂਰਾ ਐਂ ਟਰੀਟਮੈਂਟ ਦਿੰਦੇ ਆ। ਉਹਨਾਂ ਨੂੰ ਘਰ ਲੈ ਕੇ ਦੇਣਾ, ਸੋਹਣਾ ਖਾਣਾ ਪੀਣਾ, ਖੁਰਾਕ ਦੇਣੀ ਆ, ਜਿਹੜੀਆਂ ਵੀ ਟਿਕਟਾਂ ਹੋਣੀਆਂ ਫਲਾਈਟਾਂ ਦੀਆਂ ਉਹਨਾਂ ਕਰਾ ਕੇ ਦੇਣੀਆਂ ਵਾ। ਇਹ ਸਾਰੀਆਂ ਚੀਜ਼ਾਂ ਇੱਕ ਮੈਨੇਜ ਕਰਦਾ ਪ੍ਰਮੋਟਰ। ਉਹਨਾਂ ਨੂੰ ਹੁੰਦਾ ਵੀ ਸਾਨੂੰ ਜਿੱਤ ਕੇ ਵਿਖਾਓ, ਵੀ ਸਾਡੀ ਕਲੱਬ ਜਿੱਤੇ। ਹੁਣ ਮੈਂ 2024 ਸੀਜ਼ਨ ਦੀ ਗੱਲ ਕਰਾਂ, ਹੁਣ ਬੜੀ ਭਾਰੀ ਟੀਮ ਬਣੀ ਸੀ ਹੈ ਨਾ ਇੱਕ, ਉਹਨੇ ਹੋਰ ਕਈ ਕਲੱਬਾਂ ਦੇ ਵੀ ਪਲੇਅਰ ਚਲੋ ਪੱਟੇ, ਬੜੀ ਤਗੜੀ ਟੀਮ ਬਣੀ, ਕੱਪ ਨਹੀਂ ਚੱਕੇ ਗਏ। ਉਹਨਾਂ ਦੇ ਪ੍ਰਮੋਟਰ ਮੈਂ ਵੇਖੇ ਮਤਲਬ ਗਾਲਾਂ ਕੱਢਦੇ ਵੀ ਯਾਰ ਤੁਸੀਂ ਕੱਪ ਨਹੀਂ ਜਿੱਤਣ ਦੇ, ਇੰਨਾ ਇੰਨਾ ਰੁਪਈਆ ਦਿੱਤਾ ਤੁਹਾਨੂੰ, ਇੰਨਾ ਮਤਲਬ ਤੁਸੀਂ ਚੱਕਿਆ ਤੇ ਕੱਪ ਤੇ ਅਗਲਿਆਂ ਨੂੰ ਹੁੰਦਾ ਯਾਰ ਮੈਚ ਜਿੱਤ ਕੇ ਦਿਓ ਸਾਨੂੰ, ਹਰੇਕ ਨੂੰ ਹੋਣਾ ਵਾ, ਮੈਂ ਕਿਸੇ ਨੂੰ ਪੇ ਕਰੂੰਗਾ, ਮੈਨੂੰ ਯਾਰ ਵੀ ਕੱਪ ਜਿੱਤ ਕੇ ਦਿਓ ਮੈਨੂੰ। ਹੁਣ IPL 'ਚ ਔਕਸ਼ਨ ਹੁੰਦੀ ਪਲੇਅਰਾਂ ਦੀ, ਉਹਦੇ ਵਿੱਚ ਵੇਖੋ ਕਿੱਡੇ ਕਿੱਡੇ ਤਗੜੇ ਲੋਕ ਆ, ਮਤਲਬ ਉਹਨਾਂ ਕੋਲ ਪੈਸਾ, ਇਹ ਪ੍ਰਮੋਟਰ ਆਪਣੀ ਜੇਬਾਂ 'ਚ ਲਾਉਂਦੇ ਆ। ਕਈਆਂ ਨੂੰ ਲੱਗਦਾ ਲੈ ਪ੍ਰਮੋਟਰ ਇਹ ਖਾਣ ਦੇ, ਉਹ ਕੋਈ ਨਹੀਂ ਖਾਣ ਦੇ ਪ੍ਰਮੋਟਰ। ਪ੍ਰਮੋਟਰ ਬਹਾਨਾ ਕਹਿਣਾ ਸੌਖਾ, ਗਾਲਾਂ ਕੱਢਣੀਆਂ ਸੌਖੀਆਂ। ਲੋਕ ਯਾਰ ਘਰੇ ਜਨਮ ਦਿਨ ਦੀ ਪਾਰਟੀ ਰੱਖ ਲਓ, ਬੰਦੇ ਚਾਰ ਨਹੀਂ ਸੱਦੇ ਜਾਣੇ, ਸਾਂਭੇ ਨਹੀਂ ਜਾਣੇ। ਕੋਈ ਬੰਦਾ ਕਿ ਵਿਆਹ ਕਰਾਉਂਦਾ ਆ, ਕੋਈ ਕਹਿੰਦਾ ਛੱਡ ਪਰਾਂ ਚੁੰਨੀ ਚੜਾਵਾ ਕਰਾ, ਕੋਈ ਚੱਕਰ ਨਹੀਂ ਆ। ਇਹ ਬੜਾ ਘਰ ਫੂਕ ਕੇ ਤਮਾਸ਼ਾ ਵੇਂਹਦੇ ਆ ਪ੍ਰਮੋਟਰ। ਇਹ ਇਕੱਲੇ ਪਲੇਅਰ ਵੀ ਨਹੀਂ ਮਾੜੇ ਤੇ ਇਕੱਲੇ ਪ੍ਰਮੋਟਰ ਵੀ ਨਹੀਂ ਮਾੜੇ। ਤੇ ਅਸੀਂ ਤਾਂ ਚਾਹੁੰਦੇ ਆ ਵੀ ਕਬੱਡੀ Canada 'ਚ ਹੋਵੇ, ਕਿਉਂਕਿ ਅਸੀਂ ਸ਼ੌਕੀਨ ਆ ਕਬੱਡੀ ਵੇਖਣ ਦੇ। ਤੇ ਬਸ ਦਿਲ ਦੀਆਂ ਦੋ ਚਾਰ ਗੱਲਾਂ ਸੀ ਜਿਹੜੀਆਂ ਕਰਨੀਆਂ, ਉਹ ਕਰਤੀਆਂ ਆ। ਤੇ ਜੇ ਕਿਸੇ ਨੂੰ ਗੁੱਸਾ ਗਿਲਾ ਲੱਗਾ ਵਾ ਤੇ ਮੈਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗ ਲੈਂਦਾ ਵਾ। ਜੇ ਕੋਈ ਬਾਅਦ 'ਚ ਵੀ ਮੈਨੂੰ ਕੋਈ ਗਲਤ ਬੋਲਿਆ ਗਿਆ, ਮੈਨੂੰ ਕੋਈ ਬਾਅਦ 'ਚ ਵੀ ਕਹੂਗਾ, ਮੈਂ ਉਹਨਾਂ ਕੋਲੋਂ ਮਾਫੀ ਮੰਗ ਲੂੰਗਾ, ਵੀਡੀਓ ਤੇ ਮੰਗ ਲਾਂਗੇ। ਬਾਕੀ ਜਿਹੜੀ ਗੱਲ ਮੇਰੇ ਦਿਲ ਦੀ ਮੈਂ ਉਹ ਕੀਤੀ ਆ, ਹੈ ਨਾ। ਹੁਣ ਇੱਥੇ ਜਦੋਂ ਆਹ ਬਰੈਂਪਟਨ ਕਬੱਡੀ ਹੋਈ ਤੇ ਟਿਕਟ ਰੱਖਤੀ ਇਹਨਾਂ $20, ਤੇ ਲੋਕ ਟਿਕਟੋਕਾਂ ਤੇ ਪਾਉਣ ਲੱਗ ਗਏ, ਰੀਲਾਂ ਤੇ ਪਾਉਣ ਲੱਗ ਗਏ, ਇਹ ਜੀ ਕਬੱਡੀ ਦੇ 20-20 ਡਾਲਰ ਟਿਕਟ ਰੱਖਤੀ ਆ, ਇਹ ਪੈਸਾ ਬਣਾਉਣ ਲੱਗ ਗਏ ਆ। ਮੈਂ ਕਮਾਲ ਆ ਯਾਰ, 20 ਡਾਲਰਾਂ ਦੀ ਟਿਕਟ ਤੇ ਕੀ ਖਰਚਾ ਕੱਢ ਲੈਣਗੇ ਉਹ? ਕੋਈ ਟੈਂਟ ਦਾ ਖਰਚਾ ਕੱਢ ਲੈਣਗੇ, ਕੋਈ ਬਲੀਚਰਾਂ ਦਾ ਖਰਚਾ ਕੱਢ ਲੈਣਗੇ। ਉਹ ਤੇ ਭਾਜੀ ਹੂਟਰ ਵਾਲੇ ਤੋਂ ਲੈ ਕੇ, ਕਮੈਂਟੇਟਰ ਤੋਂ ਲੈ ਕੇ, ਟੈਂਟ ਵਾਲਾ ਹੋ ਗਿਆ, ਸਿਕਿਉਰਿਟੀ ਦੇ ਖਰਚੇ, ਗਰਾਊਂਡਾਂ ਲੈਣੀਆਂ ਜਿਹੜੀਆਂ ਉਹਨਾਂ ਪ੍ਰਮੋਟਰਾਂ ਨੇ, ਉਹਨਾਂ ਦੇ ਖਰਚੇ, ਸਿਟੀ ਤੋਂ ਪਰਮਿਸ਼ਨ ਲੈਣੀ, ਪੁਲਿਸ ਆਉਂਦੀ ਜਿਹੜੀ ਐਕਸਟਰਾ ਲੱਗਦੀ, ਉਹਦਾ ਵੱਖਰਾ ਖਰਚਾ। ਇਹ ਬਹੁਤ ਜ਼ਿਆਦਾ ਖਰਚੇ ਆ। ਇਹ ਸਿਰਫ ਵੇਖਣੀ ਬਹੁਤ ਸੌਖੀ ਲੱਗਦੀ ਕਬੱਡੀ, ਇਹ ਜਿਹੜੇ ਕਰਾਉਂਦੇ ਆ ਨਾ, ਮੈਂ ਕਹਿੰਦਾ ਖੇਡਣ ਵਾਲਿਆਂ ਨਾਲੋਂ ਜ਼ਿਆਦਾ ਜ਼ੋਰ ਕਰਾਉਣ ਵਾਲਿਆਂ ਦਾ ਲੱਗਦਾ ਆ। ਤੇ ਪਲੇਅਰਾਂ ਨੂੰ ਵੀ ਚਾਹੀਦਾ ਵਾ ਵੀ ਥੋੜ੍ਹਾ ਬਜਟ 'ਚ ਰਹਿਣ, ਵੀ ਨੋਰਮਲ ਪ੍ਰਾਈਸ ਰੱਖਣ। ਮੈਂ ਤਾਂ ਇਹ ਕਹਿੰਦਾ ਵੀ ਜਿੰਨਾ ਕੁ ਪਲੇਅਰਾਂ ਨੂੰ ਨਾ ਨੁਕਸਾਨ ਹੋਵੇ, ਪ੍ਰਮੋਟਰਾਂ ਨੂੰ ਨਾ ਨੁਕਸਾਨ ਹੋਵੇ ਤੇ ਕਬੱਡੀ ਹੁੰਦੀ ਰਹੇ। ਬਾਕੀ ਕਬੱਡੀ ਜਿੰਦਾਬਾਦ। ਇੰਨੀਆਂ ਕੁ ਗੱਲਾਂ ਕਰਨੀਆਂ। ਸਤਿ ਸ੍ਰੀ ਅਕਾਲ, ਮਾਫੀ ਚਾਹੁੰਦੇ ਜੇ ਕੋਈ ਗਲਤੀ ਹੋ ਗਈ ਤੇ।